ਇੱਕੀ ਤਰੀਕ ਨੂੰ ਨੈਸ਼ਨਲ ਹਾਈਵੇ ਤੇ ਰੇਲਵੇ ਟਰੈਕ ਜਿਹੜੇ ਆ ਇਹਨਾਂ ਜਥੇਬੰਦੀਆਂ ਵੱਲੋਂ ਜਲੰਧਰ ਦੇ ਵਿੱਚ ਜਾਮ ਕੀਤੇ ਜਾਣਗੇ, ਜਿਹਦੀ ਪੂਰਨ ਤੌਰ ਤੇ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੀ ਹੋਵੇਗੀ। ਅਸੀਂ ਤੁਹਾਨੂੰ ਜਲੰਧਰ ਦਾ ਉਹ ਪੁਆਇੰਟ ਵੀ ਦੱਸਾਂਗੇ ਜਿੱਥੇ ਅਸੀਂ ਰੇਲਵੇ ਟਰੈਕ ਤੇ ਨੈਸ਼ਨਲ ਹਾਈਵੇ ਰੋਕਣਾ ਆ। ਜੇਕਰ ਸਰਕਾਰ ਨੇ ਇੱਕੀ ਤਰੀਕ ਤੱਕ ਇਹ ਸਾਡੇ ਮਸਲੇ ਦਾ ਹੱਲ ਨਾ ਕੀਤਾ ਤਾਂ ਇੱਕੀ ਤਰੀਕ ਨੂੰ ਜਿਹੜੇ ਆ ਨੈਸ਼ਨਲ ਹਾਈਵੇ ਤੇ ਰੇਲਵੇ ਟਰੈਕ ਜਿਹੜੇ ਆ ਜਾਮ ਕਰਾਂਗੇ। ਪੰਜਾਬ ਵਿੱਚ ਨੌਂ ਸਹਿਕਾਰੀ ਮਿੱਲਾਂ ਤੇ ਛੇ ਪ੍ਰਾਈਵੇਟ ਖੰਡ ਮਿੱਲਾਂ ਆ। ਪੰਜਾਬ ਸਰਕਾਰ ਨੇ ਪਿਛਲੇ ਸਾਲ ਛੇ ਨਵੰਬਰ ਨੂੰ ਜਿਹੜਾ ਨੋਟੀਫਿਕੇਸ਼ਨ ਮਿੱਲਾਂ ਦੀ ਚੱਲਣ ਦੀ ਤਰੀਕ ਤੇ ਗੰਨੇ ਦਾ ਰੇਟ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀ। ਇਸ ਵਾਰ ਵੀਹ ਸੌ ਪੱਚੀ ਦੇ ਵਿੱਚ ਸਰਕਾਰ ਖਾਮੋਸ਼ ਬੈਠੀ ਹੈ। ਅਸੀਂ ਦੁਆਬੇ ਤੇ ਮਾਝੇ ਦੀਆਂ ਕੁਝ ਕਿਸਾਨ ਜਥੇਬੰਦੀਆਂ ਨੇ ਸੱਤ ਤਰੀਕ ਨੂੰ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਵੀ ਦਿੱਤੇ ਸਨ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਿ ਸਰਕਾਰ ਨੋਟੀਫਿਕੇਸ਼ਨ ਜਲਦ ਤੋਂ ਜਲਦ ਜਾਰੀ ਕਰੇ ਤੇ ਗੰਨੇ ਦਾ ਰੇਟ ਪੰਜ ਸੌ ਰੁਪਏ ਪ੍ਰਤੀ ਕੁਇੰਟਲ ਕਰੇ। ਜੇਕਰ ਪੰਜਾਬ ਸਰਕਾਰ ਪੰਦਰਾਂ ਤਰੀਕ ਤੱਕ, ਪੰਦਰਾਂ ਨਵੰਬਰ ਤੱਕ ਇਹ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ ਤੇ ਸਮੂਹ ਗੰਨੇ ਬੈਲਟ ਵਾਲੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਅਠਾਰਾਂ ਤਰੀਕ ਨੂੰ, ਮਤਲਬ ਅੱਜ, ਅਸੀਂ ਜਿਹੜਾ ਆ ਹੁਸ਼ਿਆਰਪੁਰ, ਗੁਰਦਾਸਪੁਰ, ਜਲੰਧਰ, ਫਗਵਾੜਾ, ਨਵਾਂਸ਼ਹਿਰ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆ ਅਸੀਂ ਡੀਸੀ ਦਫ਼ਤਰਾਂ ਦੇ ਸਾਹਮਣੇ ਗਿਆਰਾਂ ਵਜੇ ਤੋਂ ਦੋ ਵਜੇ ਤੱਕ ਰੋਸ ਪ੍ਰਦਰਸ਼ਨ ਜਿਹੜਾ ਆ ਉਹ ਕਰਾਂਗੇ। ਸੋ ਅੱਜ ਜਿਹੜਾ ਆ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਆ। ਸਰਕਾਰ ਨੂੰ ਜਗਾਉਣਾ ਚਾਹੁੰਦੇ ਆ ਕਿ ਸਰਕਾਰ ਗੰਨਾ ਉਤਪਾਦਕਾਂ ਦੀਆਂ ਮੰਗਾਂ ਨੂੰ ਜਲਦ ਤੋਂ ਜਲਦ ਵਿਚਾਰੇ ਤੇ ਇੱਕੀ ਤਰੀਕ ਨੂੰ ਨੈਸ਼ਨਲ ਹਾਈਵੇ ਤੇ ਰੇਲਵੇ ਟਰੈਕ ਜਿਹੜੇ ਆ ਇਹਨਾਂ ਜਥੇਬੰਦੀਆਂ ਵੱਲੋਂ ਜਲੰਧਰ ਦੇ ਵਿੱਚ ਜਾਮ ਕੀਤੇ ਜਾਣਗੇ, ਜਿਹਦੀ ਪੂਰਨ ਤੌਰ ਤੇ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਦੀ ਹੋਵੇਗੀ। ਅਸੀਂ ਤੁਹਾਨੂੰ ਜਲੰਧਰ ਦਾ ਉਹ ਪੁਆਇੰਟ ਵੀ ਦੱਸਾਂਗੇ ਜਿੱਥੇ ਅਸੀਂ ਰੇਲਵੇ ਟਰੈਕ ਤੇ ਨੈਸ਼ਨਲ ਹਾਈਵੇ ਰੋਕਣਾ ਆ। ਜੇਕਰ ਸਰਕਾਰ ਨੇ ਇੱਕੀ ਤਰੀਕ ਤੱਕ ਇਹ ਸਾਡੇ ਮਸਲੇ ਦਾ ਹੱਲ ਨਾ ਕੀਤਾ ਤਾਂ ਇੱਕੀ ਤਰੀਕ ਨੂੰ ਜਿਹੜੇ ਆ ਨੈਸ਼ਨਲ ਹਾਈਵੇ ਤੇ ਰੇਲਵੇ ਟਰੈਕ ਜਿਹੜੇ ਆ ਜਾਮ ਕਰਾਂਗੇ। ਪੰਜਾਬ ਵਿੱਚ ਨੌਂ ਸਹਿਕਾਰੀ ਮਿੱਲਾਂ ਤੇ ਛੇ ਪ੍ਰਾਈਵੇਟ ਖੰਡ ਮਿੱਲਾਂ ਆ। ਪੰਜਾਬ ਸਰਕਾਰ ਨੇ ਪਿਛਲੇ ਸਾਲ ਛੇ ਨਵੰਬਰ ਨੂੰ ਜਿਹੜਾ ਨੋਟੀਫਿਕੇਸ਼ਨ ਮਿੱਲਾਂ ਦੀ ਚੱਲਣ ਦੀ ਤਰੀਕ ਤੇ ਗੰਨੇ ਦਾ ਰੇਟ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀ। ਇਸ ਵਾਰ ਵੀਹ ਸੌ ਪੱਚੀ ਦੇ ਵਿੱਚ ਸਰਕਾਰ ਖਾਮੋਸ਼ ਬੈਠੀ ਹੈ। ਅਸੀਂ ਦੁਆਬੇ ਤੇ ਮਾਝੇ ਦੀਆਂ ਕੁਝ ਕਿਸਾਨ ਜਥੇਬੰਦੀਆਂ ਨੇ ਸੱਤ ਤਰੀਕ ਨੂੰ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਵੀ ਦਿੱਤੇ ਸਨ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਿ ਸਰਕਾਰ ਨੋਟੀਫਿਕੇਸ਼ਨ ਜਲਦ ਤੋਂ ਜਲਦ ਜਾਰੀ ਕਰੇ ਤੇ ਗੰਨੇ ਦਾ ਰੇਟ ਪੰਜ ਸੌ ਰੁਪਏ ਪ੍ਰਤੀ ਕੁਇੰਟਲ ਕਰੇ। ਜੇਕਰ ਪੰਜਾਬ ਸਰਕਾਰ ਪੰਦਰਾਂ ਤਰੀਕ ਤੱਕ, ਪੰਦਰਾਂ ਨਵੰਬਰ ਤੱਕ ਇਹ ਨੋਟੀਫਿਕੇਸ਼ਨ ਜਾਰੀ ਨਹੀਂ ਕਰਦੀ ਤੇ ਸਮੂਹ ਗੰਨੇ ਬੈਲਟ ਵਾਲੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਅਠਾਰਾਂ ਤਰੀਕ ਨੂੰ, ਮਤਲਬ ਅੱਜ, ਅਸੀਂ ਜਿਹੜਾ ਆ ਹੁਸ਼ਿਆਰਪੁਰ, ਗੁਰਦਾਸਪੁਰ, ਜਲੰਧਰ, ਫਗਵਾੜਾ, ਨਵਾਂਸ਼ਹਿਰ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆ ਅਸੀਂ ਡੀਸੀ ਦਫ਼ਤਰਾਂ ਦੇ ਸਾਹਮਣੇ ਗਿਆਰਾਂ ਵਜੇ ਤੋਂ ਦੋ ਵਜੇ ਤੱਕ ਰੋਸ ਪ੍ਰਦਰਸ਼ਨ ਜਿਹੜਾ ਆ ਉਹ ਕਰਾਂਗੇ। ਸੋ ਅੱਜ ਜਿਹੜਾ ਆ ਅਸੀਂ ਸਾਰੇ ਅ, ਜ਼ਿਲ੍ਹਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਆ। ਸਰਕਾਰ ਨੂੰ ਜਗਾਉਣਾ ਚਾਹੁੰਦੇ ਆ ਕਿ ਸਰਕਾਰ ਗੰਨਾ ਉਤਪਾਦਕਾਂ ਦੀਆਂ ਮੰਗਾਂ ਨੂੰ ਜਲਦ ਤੋਂ ਜਲਦ ਵਿਚਾਰੇ।